ਜਿਹੜਾ ਸੇਵਾ ਸਮਾਗਮ ਤੁਹਾਡੀ ਸੇਵਾ 'ਚ ਦਿੱਤਾ ਗਿਆ, ਮੈਂ ਉਮੀਦ ਕਰਦੀ ਹਾਂ ਵੀ ਇਹ ਅਸੀਂ ਹੁਣ ਲਗਾਤਾਰ ਇਹਦੀ ਲੜੀ ਸੇਵਾ ਸਮਾਗਮ ਦੀ ਜਾਰੀ ਰੱਖਾਂਗੇ। ਮੌਕੇ ਤੇ ਤੁਹਾਡੀਆਂ ਸਮੱਸਿਆਵਾਂ ਨੇ ਜਿਹੜੀਆਂ ਹੱਲ ਹੋ ਸਕਦੀਆਂ ਨੇ, ਉਹ ਇਸੇ ਵੇਲੇ ਹੋਣਗੀਆਂ। ਜਿਹੜਾ ਖੁੱਲ੍ਹਾ ਸੱਦਾ ਅਸੀਂ ਦਿੱਤਾ।
ਮੈਮ, ਮੈਂ ਵਾਰਡ ਨੰਬਰ 25 ਦਾ ਨਿਵਾਸੀ ਹਾਂ। ਸਾਡੇ ਵਾਰਡ ਵਿੱਚ ਸੜਕਾਂ ਦਾ ਨਿਰਮਾਣ ਨਹੀਂ ਹੋ ਰਿਹਾ, ਬਿਜਲੀ ਦੇ ਖੰਭੇ ਡਿੱਗਣ ਵਾਲੇ ਪਏ ਨੇ।
ਬਾਰਿਸ਼ਾਂ ਤੋਂ ਬਾਅਦ ਨਾਲ ਦੀ ਨਾਲ ਇੱਕ ਮਹੀਨੇ ਅੰਦਰ ਇਹ ਖਤਮ ਕਰ ਦੇਣਗੇ ਸੜਕਾਂ ਬਣਾ ਕੇ।
ਮੇਰੇ ਘਰ ਦੇ ਸਾਹਮਣੇ ਗਟਰ ਸੀਵਰੇਜ ਦੇ ਵਿੱਚੋਂ ਪਾਣੀ ਨਿਕਲ ਕੇ ਡਰੇਨ ਵਾਟਰ ਦੇ ਵਿੱਚ ਪੈ ਰਿਹਾ।
ਬਿਲਡਰ ਇਹਨਾਂ ਨੂੰ ਫੈਸਿਲਿਟੀਜ਼ ਨਹੀਂ ਦੇ ਰਿਹਾ ਹੈਗਾ।
ਤੇ ਬਿਲਡਰ ਨੂੰ ਨੋਟਿਸ ਜਾਰੀ ਕਰੋ।
ਜੀ ਮੈਮ।
ਮੈਡਮ, ਅਸੀਂ 4 ਸਾਲ ਤੋਂ ਸਾਡੇ ਉੱਥੇ ਇੱਕ ਤਾਂ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈਗੀ ਹੈ।
ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ ਹੈਗੀ ਹੈ ਜੀ ਓਮ ਨਿੱਜਰ ਰੋਡ ਦੇ ਕੋਲ। ਸਾਡੇ ਐਮਸੀ ਸਾਹਿਬ ਹੈਗੇ ਆ, ਰਾਜੀ ਸਾਹਿਬ, ਇਹਨਾਂ ਨੂੰ ਸਾਰਾ ਪਤਾ ਹੈਗਾ।
ਪਿਛਲੀਆਂ ਬਰਸਾਤਾਂ 'ਚ ਤੁਸੀਂ ਆ ਕੇ 4 4.5 ਕਰੋੜ ਦਾ ਉੱਥੇ ਕੰਮ ਅਲਾਟ ਕਰਾ ਕੇ ਗਏ ਸੀ, ਉਹ ਸਾਰਾ ਕੁਝ ਹੋਇਆ ਹੋਇਆ, ਲੇਕਿਨ ਪਤਾ ਨਹੀਂ ਕਿਉਂ ਆਪਣੇ ਜਿਹੜੇ ਅਫਸਰ ਸਾਹਿਬਾਨ ਹੈ, ਤੁਹਾਡੇ ਕਹਿਣ ਦੇ ਬਾਵਜੂਦ ਵੀ ਉਹ 'ਤੇ ਕੋਈ ਕੰਮ ਨਹੀਂ ਹੋ ਰਿਹਾ ਜੀ।
ਮੈਂ ਕੋਸ਼ਿਸ਼ ਕਰਾਂਗੇ ਇਹਨੂੰ 4 ਕੁ ਮਹੀਨੇ ਚ ਖਤਮ ਕਰ ਦਈਏ ਮੈਮ।
4 ਮਹੀਨਿਆਂ ਦੇ ਅੰਦਰ ਆਪਾਂ ਖਤਮ ਕਰਕੇ ਲੋਕਾਂ ਨੂੰ ਦੇ ਦੇਣਾ।
ਕੋਸ਼ਿਸ਼ ਕਰਾਂਗੇ ਮੈਮ ਇਹਨੂੰ।
ਸ਼ਹਿਰ ਵਾਸਤੇ, ਪਿੰਡਾਂ ਵਾਸਤੇ ਬਹੁਤ ਸਾਰੇ ਪ੍ਰੋਜੈਕਟ ਲੈ ਕੇ ਆਏ ਆ, ਚਾਹੇ ਉਹ ਕਜੌਲੀ ਵਾਟਰ ਹੈ। ਕਜੌਲੀ ਵਾਟਰ ਨਾਲ ਸਾਡੀਆਂ ਆਉਣ ਵਾਲੀਆਂ 100 ਪੀੜ੍ਹੀਆਂ ਵੀ ਕਦੇ ਖਰੜ ਦੀਆਂ ਪਾਣੀ ਨੂੰ ਨਹੀਂ ਤਰਸਣਗੀਆਂ ਜੀ। ਇਹ ਪੱਕਾ ਕੰਮ ਹੋਣ ਲੱਗਾ, ਪੈਸੇ ਆ ਚੁੱਕੇ ਨੇ, ਤੁਹਾਨੂੰ ਪਤਾ ਹੋਣਾ। ਨੰਬਰ 2 ਤੇ ਸੀਵਰੇਜ ਦੀ ਦਿੱਕਤ ਸ਼ਹਿਰ ਦੇ ਵਿੱਚ ਬਹੁਤ ਵੱਡੀ ਸੀ। 200 ਕਰੋੜ ਦੇ ਸੀਵਰੇਜ ਪਹਿਲੇ ਸਾਲ 'ਚ ਪਾਸ ਕਰਵਾ ਲਏ ਸੀ ਜੀ, ਜਿਨ੍ਹਾਂ ਦਾ 2 ਦਾ ਕੰਮ ਆਲਰੇਡੀ ਚੱਲ ਰਿਹਾ। 50-50 ਕਰੋੜ ਦੇ ਸੀਵਰੇਜ ਟਰੀਟਮੈਂਟ ਪਲਾਂਟ ਇਹ ਲੱਗਣੇ ਨੇ। ਕਦੇ ਵੀ ਇੱਕ ਵੀ ਤੁਪਕਾ ਪਾਣੀ ਦਾ ਘਰਾਂ 'ਚ ਜਾਂ ਦੁਕਾਨਾਂ 'ਚ ਨਹੀਂ ਜਾਊਗਾ ਜੀ। ਮੇਰੇ ਖਿਆਲ 'ਚ ਇਹਦੇ ਨਾਲ ਸ਼ਹਿਰ ਦਾ ਸਾਰੀ ਉਮਰ ਦਾ ਜਿਹੜਾ ਆ ਪਾਣੀ ਬਾਰਿਸ਼ਾਂ ਵੇਲੇ, ਦੇਖੋ ਇਹ ਇੰਨਾ ਪੁਰਾਣਾ ਸਿਸਟਮ ਖਰਾਬ ਹੈ, ਇਹਨੂੰ ਠੀਕ ਕਰਨ ਨੂੰ ਟਾਈਮ ਤਾਂ ਲੱਗਣਾ ਹੀ ਹੈ, ਪਰ ਇਹ ਸਾਰੇ ਪ੍ਰੋਜੈਕਟ ਪਾਸ ਹੋ ਚੁੱਕੇ ਨੇ ਸੀ। ਸੋ ਖਰੜ ਸ਼ਹਿਰ ਲਈ ਮੈਂ ਹਮੇਸ਼ਾ ਕਿਹਾ ਵੀ ਬਹੁਤ ਸਾਰੇ ਸੁਪਨੇ ਬੁਣੇ ਨੇ।